ਗੱਡੀ ਲੈ ਕੇ ਚੋਰ ਹੋ ਗਏ ਫਰਾਰ। ਚੋਰੀ ਕਰਦਿਆਂ ਦੀ ਸੀਸੀਟੀਵੀ ਆਈ ਸਾਹਮਣੇ। ਮਾਲਕ ਘਰ ਦੇ ਵਿੱਚ ਨਾ ਹੋਣ ਤੇ ਚੋਰਾਂ ਨੇ ਚੱਕਿਆ ਨਾਜਾਇਜ਼ ਫਾਇਦਾ। ਨਕੋਦਰ ਦੀ ਅਮਰਦਾਸ ਕਲੋਨੀ ਦੇ ਵਿੱਚ ਰਹਿਣ ਵਾਲੇ ਜਗਜੀਤ ਕੁਮਾਰ ਅਰੋੜਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਆਪਣੀ ਵੈਗਨਰ ਗੱਡੀ ਰੋਜ਼ਾਨਾ ਦੀ ਤਰ੍ਹਾਂ ਹੀ ਆਪਣੇ ਘਰ ਦੇ ਬਾਹਰ ਖੜੀ ਕਰਕੇ ਰਾਤ ਨੂੰ ਘਰ ਵਿੱਚੋਂ ਕਿਤੇ ਚਲੇ ਗਏ। ਜਦੋਂ ਸਵੇਰੇ ਆ ਕੇ ਉਹਨਾਂ ਨੇ ਦੇਖਿਆ ਤਾਂ ਉਹਨਾਂ ਦੀ ਵੈਗਨਰ ਗੱਡੀ ਬਾਹਰ ਦਿਖਾਈ ਨਹੀਂ ਦਿੱਤੀ ਅਤੇ ਉਹਨਾਂ ਨੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਪਤਾ ਲੱਗਿਆ ਕਿ ਤਿੰਨ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਵੱਲੋਂ ਉਹਨਾਂ ਦੀ ਵੈਗਨਰ ਗੱਡੀ ਚੋਰੀ ਕੀਤੀ ਗਈ ਤੇ ਚੋਰਾਂ ਦੀ ਇਹ ਜੋ ਕਰਤੂਤ ਹੈ ਕੈਮਰੇ ਦੇ ਵਿੱਚ ਕੈਦ ਹੋ ਗਈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ।
ਨਾਮ ਜੀ?
ਜਗਜੀਤ ਕੁਮਾਰ ਐਡਵੋਕੇਟ।
ਜਗਜੀਤ ਭਾਜੀ, ਕੀ ਗੱਲਬਾਤ ਹੋਈ ਹੈ?
ਮੇਰੀ ਜੀ ਵੈਗਨਾਰ ਜਿਹੜੀ ਆ P B zero eight A U zero zero ਤਿੰਨ ਚਾਰ, ਸਿਲਵਰ ਕਲਰ ਆ ਜੀ, ਦੋ ਹਜ਼ਾਰ ਪੰਜ ਮਾਡਲ ਆ। ਉਹ ਮੈਂ ਚਾਰ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਿਹੜਾ ਸ਼ਾਮ ਨੂੰ ਰਾਤ ਨੂੰ ਅੱਠ ਨੌਂ ਵਜੇ ਆਪਣਾ ਇੱਥੇ ਆਪਣੇ ਘਰ ਦੇ ਬਾਹਰ ਪਾਰਕ ਕਰਕੇ, ਹਮੇਸ਼ਾ ਦੀ ਤਰ੍ਹਾਂ, ਜਿਹੜੀ ਕਿ ਮੈਂ ਦਸ ਸਾਲ ਤੋਂ ਪਾਰਕ ਕਰ ਰਿਹਾ ਸੀਗਾ, ਪਾਰਕ ਕਰਕੇ ਮੈਂ ਆਪਣੇ ਜਿਹੜਾ ਘਰੇ ਚਲਾ ਗਿਆ ਤੇ ਰਾਤੀ ਸੋ ਗਿਆ। ਜਦੋਂ ਸਵੇਰੇ ਮੈਂ ਛੇ ਵਜੇ ਉੱਠਿਆ, ਆਪਣੇ ਮੇਨ ਗੇਟ ਖੋਲ੍ਹਿਆ ਬਾਹਰਲਾ ਤੇ ਮੈਂ ਦੇਖਿਆ ਕਿ ਮੇਰੀ ਜਿਹੜੀ ਹੈਗੀ ਉਹ ਵੈਗਨਾਰ ਉੱਥੇ ਹਾਜ਼ਰ ਨਹੀਂ ਸੀ ਤੇ ਕੁਝ ਜਿਹੜੇ ਹੈਗੇ ਆ ਵਿਅਕਤੀ ਉਹਨੂੰ ਚੋਰੀ ਕਰਕੇ ਲੈ ਗਏ ਆ। ਮੁੜ ਕੇ ਅਸੀਂ ਇੱਥੇ ਇਸ ਜਿਹੜਾ ਸੀਸੀਟੀਵੀ ਕੈਮਰਾ ਲੱਗਾ ਸੀਗਾ, ਉਹਦੀ ਫੁਟੇਜ ਲਈ, ਉੱਥੇ ਦੇਖਿਆ ਲੈ ਵੀ ਕਿਹੜੇ ਵਿਅਕਤੀ ਆ। ਤਿੰਨ ਵਿਅਕਤੀ ਆਏ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਆ ਕੇ ਜਿਹੜਾ ਹੈਗਾ ਵਾ ਉਹ ਜਿਹੜੀ ਚੋਰੀ ਕੀਤੀ ਆ। ਉਹ ਮੋਟਰਸਾਈਕਲ ਦਾ ਨੰਬਰ ਵੀ ਨਹੀਂ ਪੜਿਆ ਜਾ ਰਿਹਾ। ਤੇ ਉਸ ਤੋਂ ਬਾਅਦ ਅਸੀਂ ਮੀ- ਪੁਲਿਸ ਕੋਲੋਂ ਮੈਂ ਗਿਆ ਵਾ ਰਪਟ ਦਰਜ ਕਰਾਉਣ ਲਈ। ਪੁਲਿਸ ਨੇ ਫਿਰ ਉਹਦਾ ਜਿਹੜਾ ਹੈਗਾ ਕੋਈ ਅ, ਕੋਈ ਵੀ ਸੁਰਾਗ ਨਹੀਂ ਲੱਭਿਆ ਨਾ। ਸਿਰਫ ਉਹ ਜਿਹੜਾ ਨੌ ਦਸ ਵਜੇ ਦੋ ਮੁਲਾਜ਼ਮ ਆਏ ਆ, ਨੌ ਦਸ ਵਜੇ ਦੋ ਮੁਲਾਜ਼ਮ ਆਏ ਆ, ਉਸ ਤੋਂ ਬਾਅਦ ਉਹਨਾਂ ਨੇ ਕੋਈ ਆ ਕੇ ਸੀਸੀਟੀਵੀ ਕੈਮਰਾ ਨਹੀਂ ਚੈੱਕ ਕੀਤਾ ਤੇ ਨਾ ਹੀ ਕਿਸੇ ਤਰ੍ਹਾਂ ਦੀ ਉਹਨਾਂ ਨੇ ਇਨਕੁਆਇਰੀ ਕੀਤੀ। ਫਿਰ ਅਸੀਂ ਕੱਲ ਗਏ ਸੀਗੇ ਉਹਨਾਂ ਕੋਲ, ਉਹਨਾਂ ਨੇ ਫਿਰ ਇੱਕ ਮੁਲਾਜ਼ਮ ਭੇਜਿਆ, ਜਿਹਦੀ ਕਿ ਅਸੀਂ ਜਾ ਕੇ ਹੈਗਾ ਡਾਕਟਰ ਮਹਾਜਨ ਸਾਹਿਬ, ਉਹਨਾਂ ਦਾ ਅਸੀਂ ਸੀਸੀਟੀਵੀ ਕੈਮਰਾ ਚੈੱਕ ਕੀਤਾ ਤੇ ਆਪਣੇ ਡਾਕਟਰ ਵਿਪਨ ਗੁਪਤਾ ਜੀ, ਉਹਨਾਂ ਦਾ ਚੈੱਕ ਕੀਤਾ। ਉਸ ਤੋਂ ਬਾਅਦ ਫਿਰ ਵੀ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਇਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ, ਨਾ ਕਿਸੇ ਦਾ ਮੋਬਾਈਲ ਟਰੇਸ ਕੀਤਾ, ਨਾ ਲੋਕੇਸ਼ਨ ਤੇ ਲਾਇਆ ਤੇ ਨਾ ਹੀ ਹਾਲੇ ਤੱਕ। ਸਿਰਫ ਇੱਕ ਕੱਲ ਐਫ ਆਈ ਆਰ ਕੱਟ ਦਿੱਤੀ ਆ ਜਿਹੜੀ ਫਾਰਮਲ ਜੀ ਆ, ਤੇ ਉਸ ਤੋਂ ਬਾਅਦ ਕਿਸੇ ਬੰਦੇ ਦੇ ਖਿਲਾਫ ਕੋਈ ਇਹਨਾਂ ਨੇ ਐਕਸ਼ਨ ਨਹੀਂ ਲਿਆ, ਨਾ ਕਿਸੇ ਨੂੰ ਪੁੱਛ ਪੜਤਾਲ ਕੀਤੀ, ਨਾ ਵੈਰੀਫਾਈ ਕਰਨ ਦੀ ਲੋ- ਅਹ ਲੋੜ ਸਮਝੀ ਕਿ ਕਿਹੜੇ ਗੱਡੀ ਕਿੱਧਰੋਂ ਆਈ ਆ, ਕਿੱਧਰ ਗਈ ਆ ਅੱਗੇ। ਉਹਦੀ ਕੋਈ ਲੋਕੇਸ਼ਨ ਗੱਡੀ ਦੀ ਇਹਨਾਂ ਨੇ ਹਾਲੇ ਤੱਕ ਨਹੀਂ ਜਾ ਕੇ ਦੇਖਿਆ ਲੈ ਵੀ ਗੱਡੀ ਕਿੱਥੇ ਹੈਗੀ ਕਿਸੇ ਨੇ।
ਕੈਮਰਿਆਂ ਦੇ ਵਿੱਚ ਆਇਆ ਕੁਝ?
ਸੀਸੀਟੀਵੀ ਕੈਮਰਿਆਂ ਦੇ ਵਿੱਚ ਤਿੰਨ ਵਿਅਕਤੀ ਆਏ ਆ ਜੀ ਨਜ਼ਰ, ਉਹਦੇ ਵਿੱਚ ਉਹ- ਉਹਨਾਂ ਉਹਨਾਂ ਦੇ ਸਿਰਫ ਮੂੰਹ ਬੰਨੇ ਹੋਏ ਸੀਗੇ, ਇਸ ਕਰਕੇ ਉਹ ਨਹੀਂ ਪਛਾਣ ਚ ਨਹੀਂ ਆ ਰਹੇ ਕਿ ਕਿਹੜੇ ਬੰਦੇ ਆ ਤੇ ਪਰ ਉਹ ਜਿਹੜਾ ਉਹਨਾਂ ਦਾ ਮੋਟਰਸਾਈਕਲ ਨੰਬਰ ਵੀ ਨਹੀਂ ਪਛਾਣ ਚ ਆ ਰਿਹਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਲੈ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਸਾਡੀ ਗੱਡੀ ਦੀ ਭਾਲ ਕੀਤੀ ਜਾਵੇ ਤੇ ਸਾਨੂੰ ਜਿਹੜਾ ਹੈਗਾ ਗੱਡੀ ਵਾਪਸ ਦਵਾਈ ਜਾਵੇ।
ਘਰ ਦੇ ਬਾਹਰ ਖੜੀ ਕੀਤੀ ਹੋਈ ਵੈਗਨਰ ਗੱਡੀ ਲੈ ਕੇ ਚੋਰ ਹੋ ਗਏ ਫਰਾਰ। ਚੋਰੀ ਕਰਦਿਆਂ ਦੀ ਸੀਸੀਟੀਵੀ ਆਈ ਸਾਹਮਣੇ। ਮਾਲਕ ਘਰ ਦੇ ਵਿੱਚ ਨਾ ਹੋਣ ਤੇ ਚੋਰਾਂ ਨੇ ਚੱਕਿਆ ਨਾਜਾਇਜ਼ ਫਾਇਦਾ। ਨਕੋਦਰ ਦੀ ਅਮਰਦਾਸ ਕਲੋਨੀ ਦੇ ਵਿੱਚ ਰਹਿਣ ਵਾਲੇ ਜਗਜੀਤ ਕੁਮਾਰ ਅਰੋੜਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਆਪਣੀ ਵੈਗਨਰ ਗੱਡੀ ਰੋਜ਼ਾਨਾ ਦੀ ਤਰ੍ਹਾਂ ਹੀ ਆਪਣੇ ਘਰ ਦੇ ਬਾਹਰ ਖੜੀ ਕਰਕੇ ਰਾਤ ਨੂੰ ਘਰ ਵਿੱਚੋਂ ਕਿਤੇ ਚਲੇ ਗਏ। ਜਦੋਂ ਸਵੇਰੇ ਆ ਕੇ ਉਹਨਾਂ ਨੇ ਦੇਖਿਆ ਤਾਂ ਉਹਨਾਂ ਦੀ ਵੈਗਨਰ ਗੱਡੀ ਬਾਹਰ ਦਿਖਾਈ ਨਹੀਂ ਦਿੱਤੀ ਅਤੇ ਉਹਨਾਂ ਨੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਪਤਾ ਲੱਗਿਆ ਕਿ ਤਿੰਨ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਵੱਲੋਂ ਉਹਨਾਂ ਦੀ ਵੈਗਨਰ ਗੱਡੀ ਚੋਰੀ ਕੀਤੀ ਗਈ ਤੇ ਚੋਰਾਂ ਦੀ ਇਹ ਜੋ ਕਰਤੂਤ ਹੈ ਕੈਮਰੇ ਦੇ ਵਿੱਚ ਕੈਦ ਹੋ ਗਈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ।
ਨਾਮ ਜੀ?
ਜਗਜੀਤ ਕੁਮਾਰ ਐਡਵੋਕੇਟ।
ਜਗਜੀਤ ਭਾਜੀ, ਕੀ ਗੱਲਬਾਤ ਹੋਈ ਹੈ?
ਮੇਰੀ ਜੀ ਵੈਗਨਾਰ ਜਿਹੜੀ ਆ P B zero eight A U zero zero ਤਿੰਨ ਚਾਰ ਸਿਲਵਰ ਕਲਰ ਆ ਜੀ, ਦੋ ਹਜ਼ਾਰ ਪੰਜ ਮਾਡਲ ਆ। ਉਹ ਮੈਂ ਚਾਰ ਜੁਲਾਈ ਦੋ ਹਜ਼ਾਰ ਚੌਵੀ ਨੂੰ ਜਿਹੜਾ ਸ਼ਾਮ ਨੂੰ ਰਾਤ ਨੂੰ ਅੱਠ ਨੌ ਵਜੇ ਆਪਣਾ ਇੱਥੇ ਆਪਣੇ ਘਰ ਦੇ ਬਾਹਰ ਪਾਰਕ ਕਰਕੇ, ਹਮੇਸ਼ਾ ਦੀ ਤਰ੍ਹਾਂ ਜਿਹੜੀ ਕਿ ਮੈਂ ਦਸ ਸਾਲ ਤੋਂ ਪਾਰਕ ਕਰ ਰਿਹਾ ਸੀਗਾ, ਪਾਰਕ ਕਰਕੇ ਮੈਂ ਆਪਣੇ ਜਿਹੜਾ ਘਰੇ ਚਲਾ ਗਿਆ ਤੇ ਰਾਤੀ ਸੋ ਗਿਆ। ਜਦੋਂ ਸਵੇਰੇ ਮੈਂ ਛੇ ਵਜੇ ਉੱਠਿਆ, ਆਪਣੇ ਮੇਨ ਗੇਟ ਖੋਲ੍ਹਿਆ ਬਾਹਰਲਾ ਤੇ ਮੈਂ ਦੇਖਿਆ ਕਿ ਮੇਰੀ ਜਿਹੜੀ ਹੈਗੀ ਉਹ ਵੈਗਨਾਰ ਉੱਥੇ ਹਾਜ਼ਰ ਨਹੀਂ ਸੀ ਤੇ ਕੁਝ ਜਿਹੜੇ ਹੈਗੇ ਆ ਵਿਅਕਤੀ ਉਹਨੂੰ ਚੋਰੀ ਕਰਕੇ ਲੈ ਗਏ ਆ। ਮੁੜ ਕੇ ਅਸੀਂ ਇੱਥੇ ਇਸ ਜਿਹੜਾ ਸੀਸੀਟੀਵੀ ਕੈਮਰਾ ਲੱਗਾ ਸੀਗਾ, ਉਹਦੀ ਫੁਟੇਜ ਲਈ, ਉੱਥੇ ਦੇਖਿਆ ਲੈ ਵੀ ਕਿਹੜੇ ਵਿਅਕਤੀ ਆ। ਤਿੰਨ ਵਿਅਕਤੀ ਆਏ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਆ ਕੇ ਜਿਹੜਾ ਹੈਗਾ ਵਾ ਉਹ ਜਿਹੜੀ ਚੋਰੀ ਕੀਤੀ ਆ। ਉਹ ਮੋਟਰਸਾਈਕਲ ਦਾ ਨੰਬਰ ਵੀ ਨਹੀਂ ਪੜਿਆ ਜਾ ਰਿਹਾ। ਤੇ ਉਸ ਤੋਂ ਬਾਅਦ ਅਸੀਂ ਵੀ ਪੁਲਿਸ ਕੋਲੋਂ ਮੈਂ ਗਿਆ ਵਾ ਰਪਟ ਦਰਜ ਕਰਾਉਣ ਲਈ। ਪੁਲਿਸ ਨੇ ਫਿਰ ਉਹਦਾ ਜਿਹੜਾ ਹੈਗਾ ਕੋਈ ਅ, ਕੋਈ ਵੀ ਸੁਰਾਗ ਨਹੀਂ ਲੱਭਿਆ ਨਾ। ਸਿਰਫ ਉਹ ਜਿਹੜਾ ਨੌ ਦਸ ਵਜੇ ਦੋ ਮੁਲਾਜ਼ਮ ਆਏ ਆ, ਨੌ ਦਸ ਵਜੇ ਦੋ ਮੁਲਾਜ਼ਮ ਆਏ ਆ, ਉਸ ਤੋਂ ਬਾਅਦ ਉਹਨਾਂ ਨੇ ਕੋਈ ਆ ਕੇ ਸੀਸੀਟੀਵੀ ਕੈਮਰਾ ਨਹੀਂ ਚੈੱਕ ਕੀਤਾ ਤੇ ਨਾ ਹੀ ਕਿਸੇ ਤਰ੍ਹਾਂ ਦੀ ਉਹਨਾਂ ਨੇ ਇਨਕੁਆਇਰੀ ਕੀਤੀ। ਫਿਰ ਅਸੀਂ ਕੱਲ ਗਏ ਸੀਗੇ ਉਹਨਾਂ ਕੋਲ, ਉਹਨਾਂ ਨੇ ਫਿਰ ਇੱਕ ਮੁਲਾਜ਼ਮ ਭੇਜਿਆ ਜਿਹਦੀ ਕਿ ਅਸੀਂ ਜਾ ਕੇ ਹੈਗਾ ਡਾਕਟਰ ਮਹਾਜਨ ਸਾਹਿਬ, ਉਹਨਾਂ ਦਾ ਅਸੀਂ ਸੀਸੀਟੀਵੀ ਕੈਮਰਾ ਚੈੱਕ ਕੀਤਾ ਤੇ ਆਪਣੇ ਡਾਕਟਰ ਵਿਪਨ ਗੁਪਤਾ ਜੀ, ਉਹਨਾਂ ਦਾ ਚੈੱਕ ਕੀਤਾ। ਉਸ ਤੋਂ ਬਾਅਦ ਫਿਰ ਵੀ ਹਾਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਇਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ, ਨਾ ਕਿਸੇ ਦਾ ਮੋਬਾਈਲ ਟਰੇਸ ਕੀਤਾ, ਨਾ ਲੋਕੇਸ਼ਨ ਤੇ ਲਾਇਆ ਤੇ ਨਾ ਹੀ ਹਾਲੇ ਤੱਕ। ਸਿਰਫ ਇੱਕ ਕੱਲ ਐਫ ਆਈ ਆਰ ਕੱਟ ਦਿੱਤੀ ਆ ਜਿਹੜੀ ਫਾਰਮਲ ਜੀ ਆ, ਤੇ ਉਸ ਤੋਂ ਬਾਅਦ ਕਿਸੇ ਬੰਦੇ ਦੇ ਖਿਲਾਫ ਕੋਈ ਇਹਨਾਂ ਨੇ ਐਕਸ਼ਨ ਨਹੀਂ ਲਿਆ, ਨਾ ਕਿਸੇ ਨੂੰ ਪੁੱਛ ਪੜਤਾਲ ਕੀਤੀ, ਨਾ ਵੈਰੀਫਾਈ ਕਰਨ ਦੀ ਲੋ- ਅਹ ਲੋੜ ਸਮਝੀ ਕਿ ਕਿਹੜੇ ਗੱਡੀ ਕਿੱਧਰੋਂ ਆਈ ਆ, ਕਿੱਧਰ ਗਈ ਆ ਅੱਗੇ, ਉਹਦੀ ਕੋਈ ਲੋਕੇਸ਼ਨ ਗੱਡੀ ਦੀ ਉਹਨਾਂ ਨੇ ਹਾਲੇ ਤੱਕ ਨਹੀਂ ਜਾ ਕੇ ਦੇਖਿਆ ਲੈ ਵੀ ਗੱਡੀ ਕਿੱਥੇ ਹੈਗੀ ਕਿਸੇ ਨੇ।
ਸੀਸੀਟੀਵੀ ਕੈਮਰਿਆਂ ਦੇ ਵਿੱਚ ਆਇਆ ਕੁਝ?
ਸੀਸੀਟੀਵੀ ਕੈਮਰਿਆਂ ਦੇ ਵਿੱਚ ਤਿੰਨ ਵਿਅਕਤੀ ਆਏ ਆ ਜੀ ਨਜ਼ਰ, ਉਹਦੇ ਵਿੱਚ ਉਹ- ਉਹਨਾਂ ਉਹਨਾਂ ਦੇ ਸਿਰਫ ਮੂੰਹ ਬੰਨੇ ਹੋਏ ਸੀਗੇ, ਇਸ ਕਰਕੇ ਉਹ ਨਹੀਂ ਪਛਾਣ ਚ ਨਹੀਂ ਆ ਰਹੇ ਕਿ ਕਿਹੜੇ ਬੰਦੇ ਆ ਤੇ ਪਰ ਉਹ ਜਿਹੜਾ ਉਹਨਾਂ ਦਾ ਮੋਟਰਸਾਈਕਲ ਨੰਬਰ ਵੀ ਨਹੀਂ ਪਛਾਣ ਚ ਆ ਰਿਹਾ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਕਿ ਲੈ ਵੀ ਦੋਸ਼ੀਆਂ ਨੂੰ ਫੜਿਆ ਜਾਵੇ, ਸਾਡੀ ਗੱਡੀ ਦੀ ਭਾਲ ਕੀਤੀ ਜਾਵੇ ਤੇ ਸਾਨੂੰ ਜਿਹੜਾ ਹੈਗਾ ਗੱਡੀ ਵਾਪਸ ਦਵਾਈ ਜਾਵੇ।
ਘਰ ਦੇ ਬਾਹਰ ਖੜੀ ਕੀਤੀ ਹੋਈ ਵੈਗਨਰ ਗੱਡੀ ਲੈ ਕੇ ਚੋਰ ਹੋ ਗਏ ਫਰਾਰ। ਚੋਰੀ ਕਰਦਿਆਂ ਦੀ ਸੀਸੀਟੀਵੀ ਆਈ ਸਾਹਮਣੇ। ਮਾਲਕ ਘਰ ਦੇ ਵਿੱਚ ਨਾ ਹੋਣ ਤੇ ਚੋਰਾਂ ਨੇ ਚੱਕਿਆ ਨਾਜਾਇਜ਼ ਫਾਇਦਾ। ਨਕੋਦਰ ਦੀ ਅਮਰਦਾਸ ਕਲੋਨੀ ਦੇ ਵਿੱਚ ਰਹਿਣ ਵਾਲੇ ਜਗਜੀਤ ਕੁਮਾਰ ਅਰੋੜਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹ ਆਪਣੀ ਵੈਗਨਰ ਗੱਡੀ ਰੋਜ਼ਾਨਾ ਦੀ ਤਰ੍ਹਾਂ ਹੀ ਆਪਣੇ ਘਰ ਦੇ ਬਾਹਰ ਖੜੀ ਕਰਕੇ ਰਾਤ ਨੂੰ ਘਰ ਵਿੱਚੋਂ ਕਿਤੇ ਚਲੇ ਗਏ। ਜਦੋਂ ਸਵੇਰੇ ਆ ਕੇ ਉਹਨਾਂ ਨੇ ਦੇਖਿਆ ਤਾਂ ਉਹਨਾਂ ਦੀ ਵੈਗਨਰ ਗੱਡੀ ਬਾਹਰ ਦਿਖਾਈ ਨਹੀਂ ਦਿੱਤੀ ਅਤੇ ਉਹਨਾਂ ਨੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਪਤਾ ਲੱਗਿਆ ਕਿ ਤਿੰਨ ਨੌਜਵਾਨ ਜੋ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਤੇ ਉਹਨਾਂ ਵੱਲੋਂ ਉਹਨਾਂ ਦੀ ਵੈਗਨਰ ਗੱਡੀ ਚੋਰੀ ਕੀਤੀ ਗਈ ਤੇ ਚੋਰਾਂ ਦੀ ਇਹ ਜੋ ਕਰਤੂਤ ਹੈ ਕੈਮਰੇ ਦੇ ਵਿੱਚ ਕੈਦ ਹੋ ਗਈ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ।
ਨਾਮ ਜੀ?
ਜਗਜੀਤ ਕੁਮਾਰ ਐਡਵੋਕੇਟ।
ਜਗਜੀਤ ਭਾਜੀ, ਕੀ ਗੱਲਬਾਤ ਹੋਈ ਹੈ?
ਮੇਰੀ ਜੀ ਵੈਗਨਾਰ ਜਿਹੜੀ ਆ P B zero eight A U zero zero ਤਿੰਨ ਚਾਰ ਸਿਲਵਰ ਕਲਰ ਆ ਜੀ, ਦੋ ਹਜ਼ਾਰ ਪੰਜ ਮਾਡਲ ਆ। ਉਹ ਮੈਂ